ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ 20 ਕਿਲੋ ਚਿੱਟਾ ਹੈਰੋਇਨ ਫੜਨ ਦਾ ਦਾਅਵਾ ਕੀਤਾ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਇੱਕ ਬਹੁਤ ਵੱਡੇ ਅਫਸਰ AIG ਸਮੇਤ ਪੰਜ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ, FIR ਕੀਤੀ ਗਈ ਹੈ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਖਬਰ ਹੈ, ਪੰਜਾਬ ਦੇ ਵਿੱਚੋਂ ਤਿੰਨ ਹੈਂਡ ਗ੍ਰਨੇਡ ਫੜਨ ਦਾ ਦਾਅਵਾ ਪੁਲਿਸ ਵੱਲੋਂ ਕੀਤਾ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਇਹ ਵੀ ਕਹਾਣੀ ਸੁਣਨ ਵਾਲੀ ਹੈ, ਗ੍ਰਨੇਡ ਕਿਵੇਂ ਤੇ ਕਿੱਥੋਂ ਫੜੇ ਗਏ ਨੇ। ਔਰ ਚੌਥੀ ਵੱਡੀ ਖਬਰ ਹੈ ਕਿ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਨੇ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਣ ਦਾ ਐਲਾਨ ਕੀਤਾ ਹੈ। ਮਜ਼ਦੂਰ ਜਥੇਬੰਦੀਆਂ ਦਾ ਕਹਿਣਾ ਹੈ ਕਿ ਹੜ੍ਹਾਂ ਦੇ ਵਿੱਚ ਮਜ਼ਦੂਰ ਵੀ ਡੁੱਬੇ ਨੇ, ਮਜ਼ਦੂਰਾਂ ਦਾ ਵੀ ਵੱਡਾ ਨੁਕਸਾਨ ਹੋਇਆ, ਪਰ ਪੰਜਾਬ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ ਹੁਣ ਤੱਕ ਮਜ਼ਦੂਰਾਂ ਲਈ ਕਿਸੇ ਵੀ ਸਹਾਇਤਾ ਦਾ, ਮੁਆਵਜ਼ੇ ਦਾ ਐਲਾਨ ਨਹੀਂ ਕੀਤਾ। ਹੁਣ ਤੁਹਾਨੂੰ ਇੱਕ ਇੱਕ ਖਬਰ ਦੀ ਵਿਸਥਾਰ 'ਚ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਆ ਕਰੋ। ਔਰ ਮਿੱਤਰ ਪਿਆਰਿਓ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਵੋ ਤੇ ਬੈਲ ਘੰਟੀ ਵਾਲਾ ਜਿਹੜਾ ਬਟਨ ਦਿੱਤਾ ਹੋਇਆ, ਉਹਨੂੰ ਨਾਲ ਦਬਾ ਦਿਓ ਤਾਂ ਕਿ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਅੰਮ੍ਰਿਤਸਰ ਪੁਲਿਸ ਨੇ ਵੱਡਾ ਦਾਅਵਾ ਕੀਤਾ ਹੈ ਕਿ 20 ਕਿਲੋ ਚਿੱਟਾ, 20 ਕਿਲੋ ਹੈਰੋਇਨ ਫੜੀ ਗਈ ਹੈ। ਅੰਮ੍ਰਿਤਸਰ ਪੁਲਿਸ ਨੇ ਜਿਹੜੇ ਪੁਲਿਸ ਅਫਸਰ ਗੁਰਪ੍ਰੀਤ ਸਿੰਘ ਭੁੱਲਰ ਨੇ, ਉਹਨਾਂ ਨੇ ਪ੍ਰੈਸ ਨੂੰ ਜਾਣਕਾਰੀ ਦਿੱਤੀ ਹੈ ਕਿ ਇੱਕ ਪਿਓ ਪੁੱਤ ਸਮੇਤ ਨੌ ਜਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਇਹ ਨਸ਼ੇ ਦਾ ਇੱਕ ਵੱਡਾ ਗਰੋਹ ਚਲਾ ਰਹੇ ਸੀ। 20 ਕਿਲੋ ਇਕੱਠਾ ਹੀ ਚਿੱਟਾ ਜਿਹੜਾ ਉਹ ਫੜਿਆ ਗਿਆ। ਇੱਕ ਪਾਸੇ ਪੰਜਾਬ ਹੜ੍ਹਾਂ 'ਚ ਡੁੱਬ ਰਿਹਾ, ਲੋਕ ਹੜ੍ਹਾਂ ਤੇ ਪਾਣੀ ਦੇ ਨਾਲ ਮਰ ਰਹੇ ਨੇ ਤੇ ਦੂਜੇ ਪਾਸੇ ਕੁਝ ਆ ਜਿਹੜੇ ਗੰਦੀ ਸੋਚ ਵਾਲੇ ਲੋਕ ਨੇ, ਉਹ ਨਸ਼ਿਆਂ ਦੇ ਨਾਲ ਪੰਜਾਬ ਨੂੰ ਡੋਬ ਦੇਣਾ ਚਾਹੁੰਦੇ ਨੇ। ਹੜ੍ਹਾਂ ਜਿੰਨਾ ਹੀ ਨੁਕਸਾਨ ਨਸ਼ਿਆਂ ਨੇ ਪੰਜਾਬ ਦਾ ਕੀਤਾ ਹੈ ਤੇ ਲਗਾਤਾਰ ਕਰ ਰਹੇ ਨੇ। ਔਰ ਵੇਖੋ, ਜਦੋਂ ਸਾਰੇ ਪਾਸੇ ਨਸ਼ਿਆਂ ਦੀ ਰੋਕਥਾਮ ਦੇ ਲਈ ਰਾਹਤ ਕਾਰਜ ਚੱਲ ਰਹੇ ਨੇ, ਲੋਕ ਇੱਧਰ ਲੱਗੇ ਨੇ, ਤਾਂ ਇਹਦਾ ਫਾਇਦਾ ਉਠਾ ਕੇ ਕੁਝ ਨਸ਼ਾ ਤਸਕਰ ਜਿਹੜੇ ਨੇ, ਉਹ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੂਜੇ ਪਾਸੇ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦੇ ਇੱਕ ਵੱਡੇ ਅਫਸਰ AIG ਸਮੇਤ ਪੰਜ ਦੇ ਉੱਪਰ ਪਰਚਾ ਦਰਜ ਕੀਤਾ ਗਿਆ, FIR ਦਰਜ ਕੀਤੀ ਗਈ ਹੈ। ਮਾਮਲਾ ਕੀ ਹੈ? ਬੀਤੇ ਦਿਨ ਇੱਕ ਕਾਰੋਬਾਰੀ ਹੈ ਮੋਹਾਲੀ ਦਾ, ਉਹਨੇ HDFC bank ਦੇ ਵਿੱਚ ਜਾ ਕੇ ਤੇ ਅੱਗੇ ਬੈਂਕ ਦੇ ਬਾਥਰੂਮ 'ਚ ਜਾ ਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕੀਤੀ ਤੇ ਉਹਨੇ ਇੱਕ ਖੁਦਕੁਸ਼ੀ ਦਾ ਨੋਟ ਲਿਖਿਆ ਤੇ ਇੱਕ ਵੀਡੀਓ ਬਣਾਈ ਜਿਹੜੀ ਕਿ ਉਹ ਆਪਣੇ ਪਿੱਛੇ ਛੱਡ ਗਿਆ, ਜਿਹਦੇ 'ਚ ਉਹਨੇ ਬੜੇ ਗੰਭੀਰ ਤੇ ਵੱਡੇ ਦੋਸ਼ ਲਾਏ। ਉਸ ਨੇ ਕਿਹਾ ਕਿ ਮੈਂ ਇਹ ਖੁਦਕੁਸ਼ੀ ਇਸ ਕਰਕੇ ਕਰ ਰਿਹਾ ਕਿਉਂਕਿ ਇਹ ਪੁਲਿਸ ਦਾ ਵੱਡਾ ਅਫਸਰ ਆਪਣੇ ਕੁਝ ਮੁਲਾਜ਼ਮਾਂ ਨੂੰ ਲੈ ਕੇ ਲਗਾਤਾਰ ਮੈਨੂੰ ਤੰਗ ਕਰ ਰਿਹਾ, ਮੈਨੂੰ ਬਲੈਕਮੇਲ ਕਰ ਰਿਹਾ, ਮੈਨੂੰ ਦਬਕੇ ਮਾਰ ਰਿਹਾ, ਧਮਕੀਆਂ ਦੇ ਰਿਹਾ ਔਰ ਇੱਕ ਦਿਨ ਪਹਿਲਾਂ ਮੈਨੂੰ ਆਪਣੇ ਘਰ ਬੁਲਾ ਕੇ ਇਸ ਨੇ ਗਾਲਾਂ ਕੱਢੀਆਂ, ਮੇਰੀ ਬੇਇੱਜ਼ਤੀ ਬਹੁਤ ਕੀਤੀ ਹੈ ਤੇ ਮੇਰੇ ਤੋਂ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਕਾਰੋਬਾਰੀ ਨੇ ਇਹ ਦੋਸ਼ ਲਾਏ। ਦੇਖੋ, ਖੁਦਕੁਸ਼ੀ ਕਰਨੀ ਕੋਈ ਸੌਖੀ ਨਹੀਂ। ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ ਛੱਡ ਕੇ, ਆਪਣੀ ਪਤਨੀ ਨੂੰ, ਆਪਣੇ ਮਾਪਿਆਂ ਨੂੰ ਛੱਡ ਕੇ ਮਰਨ ਨੂੰ ਕਿਸੇ ਦਾ ਜੀ ਕਰਦਾ ਹੈ? ਨਹੀਂ ਕਰਦਾ। ਤੇ ਜੇ ਉਹ ਮੁੰਡਾ ਮਰਿਆ ਜਿਹਦਾ ਨਾਂ ਰਾਜਦੀਪ ਦੱਸਿਆ ਜਾ ਰਿਹਾ ਹੈ, ਤਾਂ ਫਿਰ ਗੱਲ ਲਾਜ਼ਮੀ ਕੋਈ ਵੱਡੀ ਤਾਂ ਹੋਵੇਗੀ, ਐਵੇਂ ਤਾਂ ਗੋਲੀ ਮਾਰ ਨਹੀਂ ਗਿਆ ਉਹ ਬੈਂਕ ਦੇ ਵਿੱਚ ਜਾ ਕੇ। ਸੋ ਫਿਰ ਪੁਲਿਸ ਅਫਸਰਾਂ ਦੇ ਉੱਪਰ ਪਰਚਾ ਦਰਜ ਕਰਨਾ ਪਿਆ। AIG Gurjot Kaler, ਇੱਕ ਸਮੀਰ ਅਗਰਵਾਲ, ਸਾਈਨਾ, ਇਹਨਾਂ ਸਾਰਿਆਂ ਦੇ ਉੱਪਰ ਪਰਚਾ ਜਿਹੜਾ ਹੈ ਉਹ ਦਰਜ ਕਰ ਲਿਆ ਗਿਆ, FIR ਕੱਟ ਦਿੱਤੀ ਗਈ ਆ ਤੇ ਹੁਣ ਅਗਲੀ ਕਾਰਵਾਈ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਸਵਾਲ ਇਹ ਆ ਕਿ ਤਕੜੇ ਦਾ ਇੱਥੇ ਸੱਤੀ ਵੀ 100 ਹੁੰਦਾ। ਪਹੁੰਚ ਵਾਲੇ ਵਿਅਕਤੀ ਜਿਹੜੇ ਆ ਉਹ ਕੁਝ ਕਰਦੇ ਨੇ, ਅੰਤ ਨੂੰ ਉਹ ਨਿਕਲ ਜਾਂਦੇ ਨੇ, ਬਚ ਜਾਂਦੇ ਨੇ। ਪਰ ਇਸ ਮਾਮਲੇ ਦੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਆ, ਉਹ ਆਉਣ ਵਾਲਾ ਟਾਈਮ ਦੱਸੇਗਾ। ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੇ ਵਿੱਚ ਮਜ਼ਦੂਰਾਂ ਦਾ ਵੀ ਵੱਡਾ ਨੁਕਸਾਨ ਹੋਇਆ, ਮਜ਼ਦੂਰਾਂ ਦੇ ਵੀ ਘਰ ਢਹਿ ਗਏ, ਮਜ਼ਦੂਰ ਵੀ ਹੜ੍ਹ ਦੇ ਵਿੱਚ ਡੁੱਬੇ ਨੇ। ਪਰ ਪੰਜਾਬ ਸਰਕਾਰ ਨੇ ਜਦੋਂ ਮੁਆਵਜ਼ਿਆਂ ਦਾ ਐਲਾਨ ਕੀਤਾ ਹੈ ਤਾਂ ਮਜ਼ਦੂਰਾਂ ਦੇ ਲਈ ਕਿਸੇ ਤਰ੍ਹਾਂ ਦੇ ਕੋਈ ਮੁਆਵਜ਼ੇ ਦਾ ਐਲਾਨ ਨਹੀਂ ਕੀਤਾ ਗਿਆ। ਮਜ਼ਦੂਰ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਹੈ ਕਿ ਅਸੀਂ ਇਸ ਮੁੱਦੇ ਦੇ ਉੱਪਰ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਆਵਾਜ਼ ਉਠਾਵਾਂਗੇ। ਵੇਖੋ, ਇਹ ਗੱਲ ਬਿਲਕੁਲ ਸੱਚੀ ਹੈ। ਮਜ਼ਦੂਰਾਂ ਨਾਲ ਸਦੀਆਂ ਤੋਂ ਵਿਤਕਰਾ ਹੁੰਦਾ ਆਇਆ, ਅੱਜ ਵੀ ਹੋ ਰਿਹਾ। ਕਈ ਲੋਕ ਤਾਂ ਡੁੱਬ ਗਏ ਮਜ਼ਦੂਰਾਂ ਦੇ ਰਾਸ਼ਨ ਲੈਣ ਤੇ ਚਿੜੇ ਪਏ ਨੇ। ਉਹ ਕਹਿੰਦੇ ਨੇ ਜੀ ਇਹਨਾਂ 2-2, 4-4 ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਿਆ, 6-6 ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰ ਲਿਆ। ਮੈਂ ਪੁੱਛਣਾ ਚਾਹੁੰਦਾ, ਤੁਹਾਡੇ ਢਿੱਡ ਪੀੜ ਹੈ? ਜੇ ਮਜ਼ਦੂਰ ਜਿਹੜੇ ਡੁੱਬ ਗਏ ਉਹ 2-4 ਮਹੀਨੇ ਉਹਨਾਂ ਨੂੰ ਕਿਤੋਂ ਮਿਲਣਾ ਨਹੀਂ, ਕੀ ਤੁਸੀਂ ਚਾਹੁੰਦੇ ਹੋ ਵੀ ਇੱਕ ਇੱਕ ਦਿਨ ਦਾ ਉਹ ਰਾਸ਼ਨ ਲੈਣ?
ਇੰਨੀਆਂ ਹਜ਼ਾਰਾਂ ਟਰਾਲੀਆਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੇ ਮੱਧ ਪ੍ਰਦੇਸ਼ ਤੱਕ ਤੋਂ ਆਈਆਂ, ਕੈਂਟਰ ਭਰ ਭਰ ਕੇ ਆਏ ਨੇ। ਤੇ ਜੇ ਗਰੀਬ ਮਜ਼ਦੂਰ ਕੋਈ 2 ਮਹੀਨਿਆਂ ਦੇ ਵਸੇਬੇ ਦੇ ਲਈ ਕੋਈ ਖੰਡ ਪੱਤੀ ਚਾਹ ਲੈ ਲੂਗਾ, ਤੇ ਇਹਦੇ 'ਚ ਕੀ ਜਾਨ ਨਿਕਲਦੀ ਕਿਸੇ ਦੀ? ਔਰ ਨਿਕਲੀ ਜਾਨ ਉਹਨਾਂ ਦੀ ਜਾਂਦੀ ਜਿਨ੍ਹਾਂ ਨੇ ਹੱਥੋਂ ਕੁਝ ਦਿੱਤਾ ਨਹੀਂ, ਉਹਨਾਂ ਦੀ ਜਾਨ ਵੱਧ ਨਿਕਲੀ ਜਾਂਦੀ, ਉਹਨਾਂ ਨੂੰ ਵੱਧ ਪ੍ਰੋਬਲਮ ਹੋਈ ਪਈ ਆ। ਸੋ ਮੈਂ ਠੋਕ ਵਜਾ ਕੇ ਕਹਿਣਾ ਚਾਹੁੰਦਾ ਕਿ ਮਜ਼ਦੂਰਾਂ ਦੇ ਨਾਲ ਇਹ ਵਿਤਕਰਾ ਵੇਖਣ ਨੂੰ ਮਿਲ ਰਿਹਾ। ਕਈ ਕਹਿੰਦੇ ਨੇ ਕਿ ਵੇਖੋ ਜੀ, ਇੱਕ ਵੀਡੀਓ ਵਾਇਰਲ ਹੋਈ ਇੱਕ ਬੰਦੇ ਦੀ, ਉਹ ਕਹਿ ਰਿਹਾ ਕਿ ਜੇ ਇਹਨਾਂ ਨੂੰ ਐਦਾਂ ਰਾਸ਼ਨ ਗਰੀਬਾਂ ਨੂੰ ਮਿਲਿਆ ਤੇ ਇਹਨਾਂ ਨੇ ਤਾਂ ਸਾਡੇ ਦਿਹਾੜੀ ਨਹੀਂ ਆਉਣਾ। ਹੱਦ ਹੋ ਗਈ, ਹੜ੍ਹਾਂ 'ਚ ਡੁੱਬੇ ਪਏ ਵੀ ਜਾਤੀਵਾਦ ਤੋਂ, ਉਸ ਨਫ਼ਰਤ ਤੋਂ ਬਾਹਰ ਨਹੀਂ ਆ ਸਕੇ ਕੁਝ ਲੋਕ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ।" ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, "ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ।" ਪਰ ਅਜੇ ਵੀ ਲੋਕਾਂ ਨੂੰ ਅਕਲ ਬਹੁਤੀ ਆਈ ਨਹੀਂ। ਹੁਣ ਅਗਲੀ ਖਬਰ ਹੈ ਕਿ ਪੰਜਾਬ ਦੇ ਵਿੱਚੋਂ ਗਰਨੇਡ ਮਿਲੇ ਨੇ, ਤਿੰਨ ਗਰਨੇਡ ਮਿਲੇ ਨੇ। ਗੋਬਿੰਦਪੁਰਾ ਤੇ ਭਾਮਰੀ ਜਗ੍ਹਾ ਦੱਸੀ ਜਾ ਰਹੀ ਹੈ ਜਿੱਥੋਂ ਤਿੰਨ ਗਰਨੇਡ ਮਿਲਣ ਦਾ ਪੁਲਿਸ ਨੇ ਦਾਅਵਾ ਕੀਤਾ ਹੈ। ਪੁਲਿਸ ਨੇ ਕਿਹਾ ਕਿ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ, ਉਹਦੀ ਨਿਸ਼ਾਨਦੇਹੀ ਦੇ ਆਧਾਰ ਤੇ ਇਹ ਤਿੰਨ ਗਰਨੇਡ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਤਿੰਨੋਂ ਗਰਨੇਡ ਇੱਕ ਬਾਲਟੀ ਦੇ ਵਿੱਚ ਪਾਏ ਹੋਏ ਸੀ ਤੇ ਉਹਨਾਂ ਨੂੰ ਲੁਕਾਇਆ ਹੋਇਆ ਸੀ, ਲੁਕੋ ਕੇ ਰੱਖਿਆ ਗਿਆ ਸੀ। ਹੁਣ ਤੁਸੀਂ ਦੱਸੋ ਕਿ ਇਦਾਂ ਦੀਆਂ ਸਾਜ਼ਿਸ਼ਾਂ ਪੰਜਾਬ 'ਚ ਕੌਣ ਕਰਾਉਣੀਆਂ ਚਾਹੁੰਦਾ ਹੈ? ਇਹਨਾਂ ਦਿਨਾਂ 'ਚ ਜਦੋਂ ਇੱਕ ਪਾਸੇ ਸਰਕਾਰ ਦੀ ਨਲਾਇਕੀ ਤੇ ਕੁਦਰਤ ਦੀ ਮਾਰ ਕਾਰਨ ਪੰਜਾਬ ਡੁੱਬਿਆ ਪਿਆ, ਹੜ੍ਹਿਆ ਪਿਆ, ਚੰਗੀ ਸੋਚ ਵਾਲੇ ਲੋਕ ਦਿਨ ਰਾਤ ਸੇਵਾ ਕਰ ਰਹੇ ਨੇ, ਮਦਦ ਕਰ ਰਹੇ ਨੇ। ਹੜ੍ਹਾਂ ਦੇ ਇਲਾਕਿਆਂ 'ਚ ਜਾ ਕੇ ਕਈਆਂ ਨੂੰ 15-15 ਦਿਨ ਹੋ ਗਏ, ਉਹ ਘਰ ਨਹੀਂ ਮੁੜੇ। ਤੇ ਦੂਜੇ ਪਾਸੇ ਆਹ ਕੌਣ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਵੀ ਨਸ਼ਿਆਂ ਦਾ, ਗਰਨੇਡਾਂ ਦਾ ਤੇ ਹੋਰ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ? ਅਗਲੀ ਲਾਸਟ ਦੇ ਉੱਪਰ ਵੱਡੀ ਖਬਰ, ਨੇਪਾਲ ਦੇ ਵਿੱਚ ਬਹੁਤ ਵੱਡੀ ਉਥਲ-ਪੁਥਲ ਮੱਚੀ ਹੈ। ਨੇਪਾਲ ਸਰਕਾਰ ਤੇ ਮੰਤਰੀਆਂ ਨੂੰ ਲੋਕਾਂ ਨੇ ਅੱਗੇ ਲਾ ਲਿਆ। ਉੱਥੇ ਜਨਤਾ ਨੇ ਬਹੁਤ ਵੱਡੇ ਪ੍ਰਦਰਸ਼ਨ ਕੀਤੇ ਨੇ, ਮੰਤਰੀਆਂ ਨੂੰ ਭਜਾ ਭਜਾ ਕੇ ਕੁੱਟਿਆ ਗਿਆ, ਉੱਥੋਂ ਦੀ ਸੰਸਦ ਸਾੜ ਦਿੱਤੀ ਗਈ, ਉੱਥੋਂ ਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਸਭ ਦੇਸ਼ ਛੱਡ ਕੇ ਭੱਜ ਗਏ ਨੇ। ਲੋਕਾਂ ਦੇ ਕਾਬੂ ਜਿਹੜਾ ਮੰਤਰੀ ਆਇਆ, ਉਹ ਵੀਡੀਓ ਵਾਇਰਲ ਹੋ ਰਹੀਆਂ ਨੇ, ਲੋਕਾਂ ਨੇ ਬੁਰੀ ਤਰ੍ਹਾਂ ਉਹਨੂੰ ਨੰਗਾ ਕਰ ਕਰਕੇ ਭਜਾਇਆ। ਪਰ ਇਹ ਸਭ ਹੋਇਆ ਕਿਉਂ? ਕਿਉਂਕਿ ਸਰਕਾਰਾਂ ਲੰਬੇ ਟਾਈਮ ਤੋਂ ਪੂੰਜੀਪਤੀਆਂ ਦੇ ਹੱਥੇ ਚੜ੍ਹ ਕੇ ਉਹਨਾਂ ਦੀਆਂ ਨੀਤੀਆਂ ਲਾਗੂ ਕਰ ਰਹੀਆਂ ਨੇ। ਆਮ ਲੋਕ ਬੇਰੁਜ਼ਗਾਰ ਨੇ, ਕੰਗਾਲ ਨੇ, ਸਾਰਾ ਪੈਸਾ ਧਨ ਕੁਝ ਕੁ ਹੱਥਾਂ 'ਚ ਇਕੱਠਾ ਹੋਈ ਜਾਂਦਾ ਹੈ। ਲੋਕਾਂ ਦੇ ਅੰਦਰ ਰੋਸ ਹੈ, ਗੁੱਸਾ ਹੈ। ਨੇਪਾਲ ਦੇ ਬਹੁਤ ਸਾਰੇ ਲੋਕ ਦੂਜੇ ਦੇਸ਼ਾਂ 'ਚ ਜਾ ਕੇ ਨੇਪਾਲੀ ਨੇਪਾਲੀ ਕਹਾਉਣ ਵਾਲੀ ਬੇਇੱਜ਼ਤੀ ਕਰਾ ਰਹੇ ਨੇ, ਕਿਉਂਕਿ ਬੜੇ ਬੇਇੱਜ਼ਤੀਪੂਰਨ ਛੋਟੇ ਛੋਟੇ ਕੰਮ ਵਿਚਾਰੇ ਉਹ ਦੂਜੇ ਦੇਸ਼ਾਂ 'ਚ ਜਾ ਕੇ ਕਰਦੇ ਫਿਰਦੇ ਨੇ। ਤਾਂ ਉਸ ਹਾਲਾਤ ਦੇ ਵਿੱਚੋਂ ਇਹ ਪੈਦਾ ਹੋ ਹੀ ਸਕਦਾ ਸੀ ਜੋ ਵਿਸਫੋਟ ਅੱਜ ਉੱਥੇ ਬਣਿਆ ਪਿਆ।